ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਸੰਨ ਦੋ ਹਜ਼ਾਰ ਤੇਈ ਵਿੱਚ ਤੇਰਾਂ ਲੱਖ ਅਠਾਰਾਂ ਹਜ਼ਾਰ ਨੌ ਸੌ ਭਾਰਤੀ ਸਟੂਡੈਂਟ ਬਾਹਰ ਪੜ੍ਹਨ ਗਏ, ਜਦ ਕਿ ਦੋ ਹਜ਼ਾਰ ਚੌਵੀ ਵਿੱਚ ਇਹ ਗਿਣਤੀ ਵੱਧ ਕੇ ਤੇਰਾਂ ਲੱਖ ਪੱਚੀ ਹਜ਼ਾਰ ਅੱਠ ਸੌ ਅਠੱਤਰ ਹੋ ਗਈ। ਸਟੂਡੈਂਟਸ ਪੜ੍ਹਨ ਲਈ ਵੱਖ-ਵੱਖ ਦੇਸ਼ਾਂ ਵਿੱਚ ਗਏ, ਜਿਵੇਂ ਕਿ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਅਤੇ ਯੂਰਪ। ਅੱਜ ਅਸੀਂ ਇਹ ਡਿਸਕਸ ਕਰਾਂਗੇ ਕਿ ਵਿਚਾਰੇ ਸਟੂਡੈਂਟਸ ਆਪਣੇ ਹੀ ਦੇਸ਼ ਤੋਂ ਲੈ ਕੇ ਦੂਜੇ ਦੇਸ਼ਾਂ ਤੱਕ ਕਿਵੇਂ ਲੁੱਟੇ ਪੁੱਟੇ ਜਾਂਦੇ ਨੇ। ਲੁੱਟਣ ਦੀ ਸ਼ੁਰੂਆਤ ਹੁੰਦੀ ਹੈ ਸਭ ਤੋਂ ਪਹਿਲਾਂ ਆਪਣੇ ਹੀ ਘਰ ਤੋਂ, ਕਿਉਂਕਿ ਘਰ ਵਿੱਚ ਹੀ ਬੱਚੇ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਆਪਣੇ ਦੇਸ਼ ਵਿੱਚ ਤਾਂ ਕੁਝ ਨਹੀਂ ਰੱਖਿਆ ਹੋਇਆ, ਇੱਥੇ ਕੁਝ ਨਹੀਂ ਬਣਨਾ, ਬਾਰਾਂ ਕਰੋ, ਆਈਲੈਟਸ ਕਰਕੇ ਬਾਹਰ ਚਲੇ ਜਾਓ। ਤੇਰੇ ਚਾਚੇ ਦਾ, ਤੇਰੇ ਮਾਮੇ ਦਾ ਜਾਂ ਕਿਸੇ ਰਿਸ਼ਤੇਦਾਰ ਦਾ ਬੱਚਾ ਬਾਹਰ ਚਲੇ ਗਿਆ ਹੈ, ਤੂੰ ਵੀ ਬਾਹਰ ਚਲੇ ਜਾ। ਇਸ ਤਰ੍ਹਾਂ ਵੱਖ-ਵੱਖ ਬੱਚਿਆਂ ਨਾਲ ਕੰਪੈਰੀਜ਼ਨ ਕਰਕੇ ਉਹਨਾਂ ਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ ਜਾਂ ਉਹਨਾਂ ਦਾ ਮਾਈਂਡ ਚੇਂਜ ਕੀਤਾ ਜਾਂਦਾ ਹੈ। ਬੱਚਿਆਂ ਤੋਂ ਤਾਂ ਨੱਬੇ ਪਰਸੈਂਟ ਮਾਪਿਆਂ ਵੱਲੋਂ ਉਹਨਾਂ ਦੀ ਇੱਛਾ ਨੂੰ ਪੁੱਛਿਆ ਹੀ ਨਹੀਂ ਜਾਂਦਾ। ਉਹਨਾਂ ਉੱਪਰ ਸੁਸਾਇਟੀ ਦਾ ਪ੍ਰੈਸ਼ਰ ਬਿਲਡ ਕਰਕੇ ਉਹਨਾਂ ਦੇ ਮਾਈਂਡ ਵਿੱਚ ਇਹ ਭਰਿਆ ਜਾਂਦਾ ਹੈ ਕਿ ਕਿ ਬਾਹਰ ਜਾ ਕੇ ਹੀ ਤਰੱਕੀ ਕੀਤੀ ਜਾ ਸਕਦੀ ਹੈ। ਵਿਚਾਰੇ ਬੱਚਿਆਂ ਦੀ ਇੱਛਾ ਨੂੰ ਲੁੱਟਿਆ ਜਾਂਦਾ ਹੈ ਅਤੇ ਆਪਣੀ ਇੱਛਾ ਥੋਪ ਦਿੱਤੀ ਜਾਂਦੀ ਹੈ। ਜੇ ਤੁਹਾਡੇ ਵਿੱਚੋਂ ਕੋਈ ਇਹੋ ਜਿਹਾ ਸਟੂਡੈਂਟ ਹੈ ਜਿਸ ਨੂੰ ਲੱਗਦਾ ਕਿ ਉਹ ਇੰਡੀਆ ਵਿੱਚ ਰਹਿ ਕੇ ਕੁਝ ਚੰਗਾ ਕਰ ਸਕਦਾ ਸੀ, ਪਰ ਫੈਮਿਲੀ ਪ੍ਰੈਸ਼ਰ ਕਰਕੇ ਉਹਨਾਂ ਨੂੰ ਬਾਹਰ ਆਉਣਾ ਪਿਆ, ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਣਾ। ਇਸ ਤੋਂ ਬਾਅਦ ਜੇ ਉਹ ਆਈਲੈਟਸ ਕਰਨ ਨੂੰ ਮੰਨ ਵੀ ਜਾਂਦੇ ਨੇ, ਤਾਂ ਫਿਰ ਆਈਲੈਟਸ ਸੈਂਟਰਾਂ ਵਾਲੇ ਉਹਨਾਂ ਨੂੰ ਚੱਜ ਨਾਲ ਪੜ੍ਹਾਉਂਦੇ ਵੀ ਨਹੀਂ। ਇਹ ਇਸ ਲਈ ਹੁੰਦਾ ਹੈ ਕਿਉਂਕਿ ਖੁਦ ਉੱਥੋਂ ਦੇ ਟ੍ਰੇਨਰਾਂ ਦੇ ਪੂਰੇ ਬੈਂਡਸ ਵੀ ਨਹੀਂ ਆਏ ਹੁੰਦੇ। ਇਹ ਗੱਲ ਡੰਕੀ ਫਿਲਮ ਦੇ ਡਾਇਰੈਕਟਰ ਰਾਜ ਕੁਮਾਰ ਹਿਰਾਨੀ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਕਹੀ ਸੀ।
गया एक्चुअली कोविड का वक्त था, तो मैं मास्क लगा के मैं पहुंच गया सड़क पे। तो मैं क्लास में घुस गया और मैंने कहा कि मुझे इंग्लिश सीखनी है। तो पहला ही सवाल था कि इंग्लिश सीखनी है कि डंकी मारनी है? वो फैसिलिटी भी है, मतलब कि आप ज़्यादा आप बोलोगे तो वो भी हम करवा देंगे।
कि वो इलीगल वाला रूट हमारे पास फैसिलिटेट कर सकते हैं
हाँ हाँ सो I am not saying कि हर जगह ऐसा होता होगा, बट जहाँ मैं पहुंचा हुआ।
कुछ जगह।
जहाँ आप गए।
तो मैंने कहा कि मुझे इंग्लिश सीखनी है, तो वो मुझे ले गए क्लास के अंदर। मैंने कहा ट्रायल लेना है मुझे, तो हाँ जी बैठ जाओ। और मेरे लिए बड़ा इंटरेस्टिंग था कि ये तो दिख रहे थे बेचारे कि गाँव के लोग हैं। जो टीचर थी, there was a girl, she must be a twenty twenty two year old girl, smartly dressed in a business suit, looking extremely smart. मैंने कहा यार चलो, गॉट गुड टीचर्स। पर जब उसने मुंह खोला <laughs> तो मुझे समझ नहीं आया कि इंग्लिश बोल रही है कि कौन सी भाषा बोल रही है वो।
ਉਹ ਸਟੂਡੈਂਟਸ ਨੂੰ ਟੀਚ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿੰਨਾ ਟੀਚਰਸ ਦੇ ਖੁਦ ਦੇ ਪੂਰੇ ਬੈਂਡਸ ਨਹੀਂ, ਉਹਨਾਂ ਦੇ ਸਟੂਡੈਂਟਸ ਤੋਂ ਕੀ ਆਸ ਕੀਤੀ ਜਾ ਸਕਦੀ ਹੈ ਕਿ ਉਹ ਵੀ ਇੱਕ ਵਾਰ ਵਿੱਚ ਆਈਲੈਟਸ ਵਿੱਚੋਂ ਈਚ ਸਿਕਸ ਬੈਂਡ ਲੈ ਲੈਣਗੇ? ਸੋ ਬੱਚੇ ਵਿਚਾਰੇ ਇੱਕ ਐਗਜ਼ਾਮ ਨੂੰ ਪਾਸ ਕਰਨ ਲਈ ਲੱਖਾਂ ਰੁਪਏ ਖਰਾਬ ਕਰ ਦਿੰਦੇ ਨੇ। ਕਦੇ ਕੋਈ ਉਹਨਾਂ ਨੂੰ ਸਲਾਹ ਦਿੰਦਾ ਵੀ ਤੁਸੀਂ ਉੱਥੇ ਜਾ ਕੇ ਲੱਗ ਜਾਓ, ਉੱਥੇ ਤੁਹਾਡੇ ਬੈਂਡਸ ਵਧੀਆ ਆ ਜਾਣਗੇ, ਤੁਸੀਂ ਇੱਥੇ ਲੱਗ ਜਾਓ, ਇੱਥੇ ਬੈਂਡਸ ਆ ਜਾਣਗੇ। ਇਸੇ ਤਰ੍ਹਾਂ ਬੱਚੇ ਪੈਸਿਆਂ ਦੇ ਨਾਲ ਨਾਲ ਆਪਣਾ ਕੀਮਤੀ ਟਾਈਮ ਵੀ ਬਰਬਾਦ ਕਰ ਦਿੰਦੇ ਨੇ, ਜਿਸ ਨਾਲ ਉਹਨਾਂ ਦੇ ਸਟੱਡੀ ਵਿੱਚ ਗੈਪ ਪੈ ਜਾਂਦਾ ਹੈ। ਫਿਰ ਜਦੋਂ ਮਸਾਂ ਬੈਂਡਸ ਲੈਂਦੇ ਨੇ, ਫਿਰ ਗੈਪ ਪੂਰਾ ਕਰਨ ਲਈ ਪੈਸੇ ਦੇ ਕੇ ਫੇਕ ਜਿਹਾ ਸਰਟੀਫਿਕੇਟ ਬਣਾਉਂਦੇ ਨੇ, ਜਿਸ ਕਰਕੇ ਉਹਨਾਂ ਨੂੰ ਕਾਫੀ ਪੈਸੇ ਦੇਣੇ ਪੈਂਦੇ ਨੇ। ਉਹ ਫਾਈਲ ਲਗਾਉਣ ਤੋਂ ਪਹਿਲਾਂ ਹੀ ਲੱਖਾਂ ਰੁਪਏ ਖਰਚ ਦਿੰਦੇ ਨੇ। ਜਦੋਂ ਆਈਲੈਟਸ ਦੇ ਬੈਂਡਸ ਲੈ ਲੈਂਦੇ ਨੇ ਅਤੇ ਸਾਰੇ ਡਾਕੂਮੈਂਟਸ ਪੂਰੇ ਕਰ ਲੈਂਦੇ ਨੇ, ਫਿਰ ਉਹ ਜਾਂਦੇ ਨੇ ਕਿਸੇ ਏਜੰਟ ਕੋਲ, ਜਿਨ੍ਹਾਂ ਦੀ ਵੀਡੀਓਸ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਦੇਖੀਆਂ ਹੁੰਦੀਆਂ ਨੇ। ਸੋਸ਼ਲ ਮੀਡੀਆ 'ਤੇ ਜ਼ਿਆਦਾਤਰ ਸਟੱਡੀ ਏਜੰਟਸ ਰੱਜ ਕੇ ਹੀ ਝੂਠ ਬੋਲਦੇ ਨੇ, ਜਿਸ ਨੂੰ ਸੁਣ ਕੇ ਭੋਲੇ ਭਾਲੇ ਸਟੂਡੈਂਟਸ ਉਹਨਾਂ ਵੱਲ ਅਟਰੈਕਟ ਹੋ ਜਾਂਦੇ ਨੇ। ਏਜੰਟਸ ਸੋਸ਼ਲ ਮੀਡੀਆ 'ਤੇ ਕੁਝ ਹੋਰ ਹੁੰਦੇ ਨੇ, ਪਰ ਜਦੋਂ ਉਹਨਾਂ ਦੇ ਆਫਿਸ ਵਿੱਚ ਜਾਂਦੇ ਨੇ ਤਾਂ ਉੱਥੇ ਗੱਲ ਕੁਝ ਹੋਰ ਹੁੰਦੀ ਹੈ। ਜ਼ਿਆਦਾਤਰ ਸਟੂਡੈਂਟਸ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਨੇ ਕਿਹੜੀ ਸਟੱਡੀ ਕਰਨੀ ਹੈ, ਕਿੱਥੇ ਸਟੱਡੀ ਕਰਨੀ ਹੈ, ਉਹ ਸਟੱਡੀ ਕਰਨ ਤੋਂ ਬਾਅਦ ਉਹਨਾਂ ਨੂੰ ਜੋਬ ਮਿਲੇਗੀ ਜਾਂ ਨਹੀਂ ਮਿਲੇਗੀ। ਸਟੂਡੈਂਟ ਵੱਲੋਂ ਕੋਈ ਵੀ ਆਪਣੇ ਕੋਰਸ, ਆਪਣੇ ਕਾਲਜ ਜਾਂ ਯੂਨੀਵਰਸਿਟੀ ਦੀ ਕੋਈ ਰਿਸਰਚ ਨਹੀਂ ਕੀਤੀ ਹੁੰਦੀ। ਉਹ ਏਜੰਟ ਕੋਲ ਜਾਂਦੇ ਨੇ ਅਤੇ ਕਹਿ ਦਿੰਦੇ ਨੇ ਵੀ ਸਾਨੂੰ ਬਸ ਬਾਹਰ ਭੇਜ ਦਿਓ, ਜਿਹੜਾ ਮਰਜ਼ੀ ਕਾਲਜ ਹੋਵੇ, ਯੂਨੀਵਰਸਿਟੀ ਹੋਵੇ, ਜਿਹੜਾ ਮਰਜ਼ੀ ਕੋਰਸ ਹੋਵੇ, ਜਿੱਥੇ ਮਰਜ਼ੀ ਹੋਵੇ। ਇਹੋ ਜਿਹੇ ਸਟੂਡੈਂਟਸ ਦੀ ਤਾਂ ਏਜੰਟਸ ਨੂੰ ਲੋੜ ਹੁੰਦੀ ਹੈ। ਫਿਰ ਏਜੰਟਸ ਇਹੋ ਜਿਹੇ ਭੋਲੇ ਭਾਲੇ ਸਟੂਡੈਂਟਸ ਨਾਲ ਲੱਖਾਂ ਦਾ ਪੈਕੇਜ ਕਰਕੇ ਫੇਕ ਸਰਟੀਫਿਕੇਟ ਲਗਾ ਕੇ ਭੇਜ ਦਿੰਦੇ ਨੇ। ਬੱਚਿਆਂ ਦਾ ਵੀਜ਼ਾ ਆ ਜਾਂਦਾ ਹੈ, ਉਹ ਖੁਸ਼ ਹੋ ਜਾਂਦੇ, ਲੱਖਾਂ ਦਾ ਜੋ ਪੈਕੇਜ ਕੀਤਾ ਹੁੰਦਾ ਉਹ ਦੇ ਦਿੰਦੇ ਨੇ। ਜਦੋਂ ਉੱਥੇ ਜਾਂਦੇ ਨੇ, ਫਿਰ ਜਾ ਕੇ ਪਤਾ ਚੱਲਦਾ ਵੀ ਇਸ ਕੋਰਸ ਦੀ ਤਾਂ ਕੋਈ ਵੈਲਿਊ ਹੀ ਨਹੀਂ। ਫਿਰ ਉਹ ਉੱਥੇ ਜਾ ਕੇ ਕੋਰਸ ਚੇਂਜ ਕਰਦੇ ਨੇ। ਬਸ ਇਸੇ ਤਰ੍ਹਾਂ ਆਪਣੇ ਸਿਰ 'ਤੇ ਲੱਖਾਂ ਦਾ ਕਰਜ਼ਾ ਚਾੜ੍ਹ ਲੈਂਦੇ ਨੇ। ਵੀਜ਼ਾ ਲੱਗਣ ਤੋਂ ਬਾਅਦ ਵਾਰੀ ਆਉਂਦੀ ਹੈ ਟਿਕਟ ਦੀ। ਜਿਸ ਦੇਸ਼ ਦਾ ਵੀਜ਼ਾ ਲੱਗਿਆ ਹੁੰਦਾ ਹੈ ਤਾਂ ਸਟੂਡੈਂਟਸ ਨੂੰ ਉਸ ਦੇਸ਼ ਦੀ ਟਿਕਟ ਕਰਵਾਉਣੀ ਪੈਂਦੀ ਹੈ, ਪਰ ਇਸ ਵਿੱਚ ਵੀ ਟਿਕਟ ਕਰਨ ਵਾਲੇ ਐਕਸਪੈਂਸਿਵ ਤੋਂ ਐਕਸਪੈਂਸਿਵ ਟਿਕਟ ਕਰਵਾ ਕੇ ਦਿੰਦੇ ਨੇ ਜਾਂ ਫਿਰ ਉਸ ਰੂਟ ਦੀਆਂ ਟਿਕਟਾਂ ਕਰਵਾ ਕੇ ਦਿੰਦੇ ਨੇ ਜਿੱਥੇ ਉਹਨਾਂ ਨੂੰ ਲੌਂਗ ਟਾਈਮ ਦਾ ਲੇਓਵਰ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਅਕਾਮੋਡੇਸ਼ਨ ਦੀ, ਜਿੱਥੇ ਉਹਨਾਂ ਨੇ ਜਾ ਕੇ ਰਹਿਣਾ ਹੁੰਦਾ ਹੈ। ਜੇ ਕਿਸਮਤ ਚੰਗੀ ਹੋਵੇ ਤਾਂ ਚੰਗੀ ਅਕਾਮੋਡੇਸ਼ਨ ਮਿਲ ਜਾਂਦੀ ਹੈ, ਨਹੀਂ ਤਾਂ ਅਕਾਮੋਡੇਸ਼ਨ ਦੇਣ ਵਾਲੇ ਇੱਕ ਛੋਟੇ ਜਿਹੇ ਰੂਮ ਵਿੱਚ ਦੋ ਦੋ ਚਾਰ ਚਾਰ ਸਟੂਡੈਂਟਸ ਨੂੰ ਡੰਗਰਾਂ ਵਾਂਗੂ ਰੱਖਦੇ ਨੇ। ਕੈਨੇਡਾ ਵਿੱਚ ਸਟੂਡੈਂਟਸ ਵਿਚਾਰੇ ਦਮ ਘੁੱਟਵੀਆਂ ਬੇਸਮੈਂਟਾਂ ਵਿੱਚ ਰਹਿੰਦੇ ਨੇ, ਜਿੱਥੇ ਉਹਨਾਂ ਤੋਂ ਚੰਗੀ ਤਰ੍ਹਾਂ ਸਾਹ ਵੀ ਨਹੀਂ ਲਿਆ ਜਾਂਦਾ। ਅੱਜ ਕੱਲ੍ਹ ਤਾਂ ਇਹ ਵੀ ਸੁਣਨ ਨੂੰ ਆਇਆ ਹੈ ਕਿ ਘਰ ਦੇ ਮਾਲਕ ਸਟੂਡੈਂਟਸ ਦੀ ਮਜਬੂਰੀ ਦਾ ਫਾਇਦਾ ਪੂਰਾ ਰੱਜ ਕੇ ਲੈਂਦੇ ਨੇ, ਕਿਉਂਕਿ ਸਟੂਡੈਂਟਸ ਤੋਂ ਰੈਂਟ ਤੋਂ ਇਲਾਵਾ ਵਾਸ਼ਿੰਗ ਮਸ਼ੀਨ ਦੇ ਅਲੱਗ, ਕਿਚਨ ਯੂਜ਼ ਕਰਨ ਦੇ ਅਲੱਗ-ਅਲੱਗ ਤੋਂ ਪੈਸੇ ਲੈਂਦੇ ਨੇ, ਜਦੋਂ ਕਿ ਸਭ ਕੁਝ ਰੈਂਟ ਦੇ ਵਿੱਚ ਹੀ ਹੁੰਦਾ ਹੈ। ਪਹਿਲਾਂ ਗਿਆਂ ਨੂੰ ਸਭ ਪਤਾ ਹੈ ਵੀ ਸਟੂਡੈਂਟਸ ਦਾ ਸ਼ੋਸ਼ਣ ਕਿਵੇਂ ਕਰਨਾ ਹੈ। ਮਜਬੂਰੀ ਵਿੱਚ ਸਟੂਡੈਂਟਸ ਨੂੰ ਆਪਣਾ ਸ਼ੋਸ਼ਣ ਕਰਵਾਉਣਾ ਪੈਂਦਾ ਹੈ। ਕਈ ਵਾਰ ਤਾਂ ਲੋਕੀ ਡਿਪੋਜ਼ਿਟ ਲੈ ਕੇ ਗੁੰਮ ਹੋ ਜਾਂਦੇ ਨੇ। ਘਰ ਤੋਂ ਬਾਅਦ ਗੱਲ ਆਉਂਦੀ ਹੈ ਜੌਬ ਦੀ। ਕੈਨੇਡਾ ਵਿੱਚ ਕਹਿੰਦੇ ਨੇ ਜੇ ਕਿਸੇ ਨੇ ਨਰਕ ਦੇਖਣਾ ਹੈ ਤਾਂ ਉਹ ਕਿਸੇ ਦੇਸੀ ਬੰਦੇ ਨਾਲ ਕੰਮ ਕਰ ਲਵੇ। ਉਹ ਤੁਹਾਡਾ ਇੰਨਾ ਜ਼ਿਆਦਾ ਸ਼ੋਸ਼ਣ ਕਰੇਗਾ ਕਿ ਤੁਹਾਨੂੰ ਜਿਉਂਦਿਆਂ ਜੀ ਦੱਸ ਦੇਵੇਗਾ ਕਿ ਅਸਲ ਨਰਕ ਕੀ ਹੁੰਦਾ ਹੈ। ਦੇਸੀ ਬੰਦੇ ਮਿਨੀਮਮ ਵੇਜ ਤੋਂ ਘੱਟ ਵੇਜ ਦਿੰਦੇ ਨੇ, ਇੱਥੋਂ ਤੱਕ ਕਿ ਲੋਕਾਂ ਦੇ ਪੈਸੇ ਵੀ ਮਾਰ ਜਾਂਦੇ ਨੇ। ਦੋ ਹਜ਼ਾਰ ਇੱਕੀ ਅਤੇ ਬਾਈ ਵਿੱਚ ਕੈਨੇਡਾ ਦੇ ਓਨਟਾਰੀਓ ਵਿੱਚ ਨੀਅਰ ਅਬਾਊਟ ਨੌਂ ਮਿਲੀਅਨਸ ਵੇਜ ਖਾ ਲਏ। ਇਸੇ ਤਰ੍ਹਾਂ ਦੋ ਹਜ਼ਾਰ ਉੱਨੀ ਤੋਂ ਇੱਕੀ ਵਿੱਚ ਯੂਕੇ ਵਿੱਚ ਇੱਕ ਸੌ ਪੈਂਤੀ ਮਿਲੀਅਨ ਪਾਉਂਡਸ ਫੋਰਨ ਵਰਕਰਸ ਦੇ ਮਾਰੇ ਗਏ। ਫੋਰਨ ਕੰਟਰੀਜ਼ ਵਿੱਚ ਸਭ ਵਰਕਰ ਨੂੰ ਇੱਕ ਸਾਲ ਵਿੱਚ ਅਠਾਈ ਦਿਨਾਂ ਦੀਆਂ ਪੇਡ ਹੌਲੀਡੇਜ਼ ਮਿਲਦੀਆਂ ਨੇ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਨਾ ਹੀ ਸਟੂਡੈਂਟਸ ਨੂੰ ਆਪਣੇ ਇਸ ਵਰਕ ਰਾਈਟ ਦਾ ਪਤਾ ਹੁੰਦਾ, ਨਾ ਹੀ EMPLOYER ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਹੈ। ਸਟੂਡੈਂਟਸ ਸਾਰਾ ਸਾਲ ਗਧਿਆਂ ਵਾਂਗੂ ਕੰਮ ਕਰਦੇ ਰਹਿੰਦੇ ਨੇ, ਇੱਥੋਂ ਤੱਕ ਕਿ ਜੇ ਜੌਬ 'ਤੇ ਕੋਈ ਐਕਸੀਡੈਂਟ ਵੀ ਹੋ ਜਾਂਦਾ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਉਹ ਪੇਡ ਲੀਵਸ ਲੈ ਸਕਦੇ ਨੇ। ਲਾਸਟ 'ਤੇ ਗੱਲ ਆਉਂਦੀ ਹੈ ਸਪਾਂਸਰਸ਼ਿਪ ਜਾਂ ਐਲ ਐਮ I the. UK ਵਿੱਚ ਤੁਹਾਨੂੰ ਪੀ ਆਰ ਲੈਣ ਲਈ ਕਿਸੇ EMPLOYER ਨਾਲ ਲਗਾਤਾਰ ਪੰਜ ਸਾਲ ਕੰਮ ਕਰਨਾ ਪੈਂਦਾ ਹੈ, ਜਿਸ ਦੇ ਲਈ EMPLOYER ਤੁਹਾਨੂੰ ਹਾਇਰ ਕਰਨ ਲਈ ਸਪਾਂਸਰਸ਼ਿਪ ਸਰਟੀਫਿਕੇਟ ਦਿੰਦਾ ਹੈ। ਲਗਾਤਾਰ ਪੰਜ ਸਾਲ ਕੰਮ ਕਰਨ ਤੋਂ ਬਾਅਦ ਤੁਸੀਂ ਯੂਕੇ ਵਿੱਚ ਪੀ ਆਰ ਅਪਲਾਈ ਕਰਨ ਦੇ ਐਲੀਜੀਬਲ ਹੋ ਜਾਂਦੇ ਹੋ। ਹੋਰ ਕੋਈ ਈਜ਼ੀ ਵੇ ਨਹੀਂ ਹੈ ਯੂਕੇ ਵਿੱਚ ਪੀ ਆਰ ਲੈਣ ਦਾ।
ਇਸੇ ਤਰ੍ਹਾਂ ਕੈਨੇਡਾ ਵਿੱਚ ਸਟੂਡੈਂਟਸ ਜਾਂ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਪੀਆਰ ਨਹੀਂ ਮਿਲੀ ਹੁੰਦੀ, ਉਹ ਆਪਣਾ ਸਟੇਟਸ ਲੀਗਲ ਰੱਖਣ ਲਈ ਐਲਐਮਆਈਏ ਲੈਂਦੇ ਨੇ। ਪਰ ਇਹ ਸਪਾਂਸਰਸ਼ਿਪ ਜਾਂ ਐਲਐਮਆਈਏ ਉਹਨਾਂ ਨੂੰ ਫ੍ਰੀ ਨਹੀਂ ਮਿਲਦੀ, ਸਗੋਂ ਲੱਖਾਂ ਰੁਪਏ ਦੀ ਲੈਣੀ ਪੈਂਦੀ ਹੈ। ਉੱਪਰੋਂ ਆਪਣਾ ਟੈਕਸ ਦੇਣ ਦੇ ਨਾਲ ਨਾਲ ਉਹਨਾਂ ਨੂੰ EMPLOYER ਦਾ ਟੈਕਸ ਵੀ ਦੇਣਾ ਪੈਂਦਾ ਹੈ। ਹਾਲਾਂਕਿ ਸਪਾਂਸਰਸ਼ਿਪ ਸਰਟੀਫਿਕੇਟ ਦਾ ਸਾਰਾ ਖਰਚਾ ਸਿਰਫ ਤੇਰਾਂ ਸੌ ਅੱਸੀ ਪਾਉਂਡਸ ਦਾ ਹੁੰਦਾ ਹੈ ਅਤੇ EMPLOYER ਨੂੰ ਆਪਣਾ ਟੈਕਸ ਆਪ ਭਰਨਾ ਹੁੰਦਾ ਹੈ। ਪਰ ਦੇਸੀ ਬੰਦਿਆਂ ਨੂੰ ਨਾ ਸਿਰਫ ਪੰਜ ਸਾਲ ਲਈ ਸਸਤੀ ਤੋਂ ਸਸਤੀ ਲੇਬਰ ਮਿਲਦੀ ਹੈ, ਸਗੋਂ ਪੰਜ ਸਾਲ ਤੱਕ ਆਪਣਾ EMPLOYER tax ਵੀ ਉਹਨਾਂ ਤੋਂ ਭਰਾਉਂਦੇ ਨੇ। ਯੂਕੇ ਵਿੱਚ ਹਰ ਸਾਲ ਮਿਨੀਮਮ ਵੇਜ ਮਹਿੰਗਾਈ ਦੇ ਹਿਸਾਬ ਨਾਲ ਵੱਧਦਾ ਰਹਿੰਦਾ ਹੈ, ਪਰ ਜੋ ਬੰਦਾ ਸਪਾਂਸਰਸ਼ਿਪ ਲੈ ਕੇ ਕਿਤੇ ਜੌਬ ਕਰਦਾ ਹੈ, EMPLOYER ਉਹਨਾਂ ਨੂੰ ਘੰਟਿਆਂ ਦੇ ਹਿਸਾਬ ਨਾਲ ਨਹੀਂ, ਸਗੋਂ ਮਹੀਨੇ ਦੀ ਫਿਕਸ ਸੈਲਰੀ ਦਿੰਦਾ ਹੈ। EMPLOYER ਇੰਨਾ ਜ਼ਿਆਦਾ ਲਾਲਚੀ ਨੇ ਵੀ ਉਹ ਕਦੇ ਵੀ ਉਹਨਾਂ ਦੀ ਸੈਲਰੀ ਵਿੱਚ ਕੋਈ ਵਾਧਾ ਨਹੀਂ ਕਰਦੇ। ਨਾ ਕੋਈ ਲੋਹੜੀ, ਨਾ ਕੋਈ ਦੀਵਾਲੀ, ਨਾ ਕੋਈ ਈਦ, ਨਾ ਬਕਰੀਦ, ਕੋਈ ਬੋਨਸ ਨਹੀਂ। ਬਸ ਪੰਜ ਸਾਲ ਇੱਕ ਹੀ ਸੈਲਰੀ 'ਤੇ ਕੰਮ ਕਰਦੇ ਰਹਿੰਦੇ ਨੇ, ਕਿਉਂਕਿ ਯੂਕੇ ਵਿੱਚ ਪੀਆਰ ਲੈਣ ਲਈ ਤੁਹਾਨੂੰ ਲਗਾਤਾਰ ਪੰਜ ਸਾਲ ਇੱਕ ਹੀ EMPLOYER ਨਾਲ ਕੰਮ ਕਰਨਾ ਪੈਂਦਾ ਹੈ। ਫਿਰ ਤੁਸੀਂ ਪੰਜ ਸਾਲ ਬਾਅਦ ਪੀਆਰ ਅਪਲਾਈ ਕਰਨ ਦੇ ਐਲੀਜੀਬਲ ਹੋ ਜਾਂਦੇ ਹੋ। ਇਹ ਸਭ ਕੁਝ ਕਿਸੇ ਦੀ ਮਜਬੂਰੀ ਅਤੇ ਆਪਣੇ ਲਾਲਚ ਲਈ ਸਭ ਕੁਝ ਕੀਤਾ ਜਾਂਦਾ ਹੈ। ਪੰਜ ਸਾਲਾਂ ਵਿੱਚ ਉਹ ਸਟੂਡੈਂਟਸ ਨੂੰ ਇੱਕ ਅੰਬ ਦੇ ਵਾਂਗ ਚੂਸ ਕੇ ਸਿੱਟ ਦਿੰਦੇ ਨੇ। ਮੇਰੇ ਦੋਸਤ ਦਾ ਅੱਗੋਂ ਇੱਕ ਹੋਰ ਦੋਸਤ ਆ, ਉਸਨੇ ਦੱਸਿਆ ਵੀ ਮੇਰੀ ਮੰਥ ਦੀ ਸੈਲਰੀ ਇੱਕੀ ਸੌ ਪਾਉਂਡਸ ਹੈ, ਜਿਸ ਵਿੱਚੋਂ ਤਿੰਨ ਸੌ ਪਾਉਂਡਸ ਆਪਣਾ ਟੈਕਸ ਦਿੰਦਾ, ਫਿਰ ਦੋ ਸੌ ਪਾਉਂਡਸ EMPLOYER ਦਾ ਟੈਕਸ ਅਤੇ ਸੌ ਪਾਉਂਡਸ ਸਪਾਂਸਰਸ਼ਿਪ ਲੈਟਰ ਦੇ ਵੱਖਰੇ ਦਿੰਦਾ। ਉਸਨੇ ਤੇਰਾਂ ਸੌ ਅੱਸੀ ਪਾਉਂਡਸ ਇਸ ਲੈਟਰ ਦੇ ਪੂਰੇ ਕਰਨੇ ਨੇ। ਹੁਣ ਤੁਸੀਂ ਆਪ ਹਿਸਾਬ ਲਗਾ ਲਓ ਵੀ ਇੱਕੀ ਸੌ ਪਾਉਂਡਸ ਵਿੱਚੋਂ ਪੰਜ ਸੌ ਟੈਕਸ ਆਪਣਾ ਤੇ EMPLOYER ਦਾ ਦਿੰਦਾ, ਸੌ ਪਾਉਂਡਸ ਸਪਾਂਸਰਸ਼ਿਪ ਲੈਟਰ ਦੇ। ਇਸ ਤੋਂ ਬਿਨਾਂ ਢਾਈ ਸੌ ਰੂਮ ਦਾ ਰੈਂਟ, ਦੋ ਸੌ ਦੀ ਗਰੋਸਰੀ, ਸੌ ਪਾਉਂਡਸ ਟਰੈਵਲ ਅਤੇ ਫੋਨ ਦਾ ਖਰਚਾ, ਬਾਕੀ ਕਈ ਵਾਰ ਅੰਦਰ ਬਾਹਰ ਜਾਣ ਆਉਣ ਅਤੇ ਖਾਣ ਦਾ ਸੌ ਪਾਉਂਡਸ, ਫਿਰ ਪੱਲੇ ਸਿਰਫ ਬਚਦਾ ਸਾਢੇ ਅੱਠ ਸੌ ਪਾਉਂਡ। ਇਸ ਤੋਂ ਇਲਾਵਾ ਜੇ ਉਹ ਕਾਰ ਲੈ ਲੈਂਦਾ ਤਾਂ ਖਰਚਾ ਹੋਰ ਵੀ ਵੱਧ ਜਾਂਦਾ। ਸੋ ਪੰਜ ਸਾਲ ਕੰਮ ਕਰਨ ਤੋਂ ਬਾਅਦ ਜੇ ਉਹ ਪੀਆਰ ਅਪਲਾਈ ਕਰਨ ਦੇ ਐਲੀਜੀਬਲ ਹੋ ਵੀ ਜਾਂਦਾ ਹੈ, ਤਾਂ ਉਸ ਲਈ ਉਸ ਨੂੰ ਅਠਾਈ ਸੌ ਪਚਾਸੀ ਪਾਉਂਡਸ ਦੇਣੇ ਪੈਣਗੇ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਵਿਚਾਰੇ ਸਟੂਡੈਂਟਸ ਆਪਣੇ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਲੁੱਟੇ ਹੀ ਜਾਂਦੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਆਪਣੇ ਫਰੈਂਡਸ ਅਤੇ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।